ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਡੇ ਅੱਜ ਦੇ ਵਲੋਗ 'ਚ। ਅੱਜ ਮਿੱਤਰੋ ਸਾਰੀ ਦਿਹਾੜੀ ਕੰਮਾਂ ਕਾਰਾਂ ਦੇ ਵਿੱਚ ਦਿਨ ਲੰਘ ਜਾਂਦਾ ਯਾਰ, ਫੇਰ ਕਿਤੇ ਜਾ ਕੇ ਸ਼ਾਮਾਂ ਨੂੰ ਕਿਤੇ ਟਾਈਮ ਲੱਗਦਾ ਵਲੋਗ ਬਣਾਉਣ ਦਾ। ਇਕੱਲੇ ਬੰਦੇ ਨੇ ਵਲੋਗ ਬਣਾਉਣਾ ਵੀ ਕੀ ਆ, ਕਦੇ ਕਿਸੇ ਫੈਕਟਰੀ 'ਚ, ਕਦੇ ਕਿਸੇ ਫੈਕਟਰੀ 'ਚ, ਮੌਕਾ ਹੀ ਨਹੀਂ ਭਿੜਦਾ ਹੈਗਾ। ਸੱਜਣ ਮਿੱਤਰ ਹੈ ਨਹੀਂ ਨਾਲ ਦੇ, ਕੰਮਾਂ ਕਾਰਾਂ 'ਤੇ ਵਿਅਸਤ ਨੇ। ਹੁਣ ਤਾਂ ਯਾਰ ਉਹਨੇ ਇਕੱਲੇ ਹੀ ਵਲੋਗ ਬਣਾਉਣਗੇ। ਇਹ ਨਿਕਲੇ ਜਾਂਦੇ ਟਰਾਂਸਪੋਰਟ ਨਗਰ ਤੋਂ ਬਾਹਰ ਸੜਕ ਨਿਕਲਦੀ ਹੈ ਇਹ। ਦਫ਼ਤਰੋਂ ਨਿਕਲਿਆ ਹੁਣੇ, ਵਿਹਲਾ ਹੋ ਗਿਆ ਅੱਜ ਟਾਈਮ ਨਾਲ, ਤੇ ਕੰਮ ਕਰਨੇ ਨੇ ਦੋ ਚਾਰ ਬਾਹਰ ਦੇ, ਦੋ ਚਾਰ ਕੰਮ ਕਰਕੇ ਤੇ ਫਿਰ ਚਲੇ ਜਾਣਾ ਘਰ। ਤੇ ਪਰਮਾਤਮਾ ਮਿਹਰ ਬਣਾਈ ਰੱਖੇ ਤੇ ਤੁਹਾਨੂੰ ਅਗਲੇ ਹਫਤੇ ਇੱਕ ਸਰਪ੍ਰਾਈਜ਼, ਪਰਮਾਤਮਾ ਨੇ ਸੁਣ ਲਈ ਹੈ ਅਰਦਾਸ ਸਾਡੀ। ਬਸ ਹੁਣ ਉਹ ਚੀਜ਼ ਆ ਜੇ ਸਾਡੇ ਕੋਲ ਤੇ ਫਿਰ ਤੁਹਾਨੂੰ ਦਿਖਾਉਂਦੇ, ਉਸ ਚੀਜ਼ ਨਾਲ ਮਿਲਾਉਂਦੇ ਆ। ਬਾਕੀ ਸੱਜਣੋ ਮਿੱਤਰੋ ਯਾਰ, ਮੈਨੂੰ ਨਾ ਘੋੜੀਆਂ ਦਾ ਬੜਾ ਸ਼ੌਂਕ ਹੈ ਯਾਰ, ਮੈਨੂੰ ਨਾ ਮੇਰਾ ਬੜੀ ਤਮੰਨਾ ਵੀ ਮੈਂ ਘੋੜੇ ਰੱਖਾਂ, ਘੋੜੀਆਂ ਰੱਖਾਂ। ਤੇ ਮੈਂ ਜਗ੍ਹਾ ਜੁਗਾ ਲਵਾਂਗੇ, ਸਾਡੇ ਮਿੱਤਰ ਕੋਲ ਹੈ ਜਗ੍ਹਾ, ਉੱਥੇ ਰੱਖ ਲਾਂਗੇ। ਜੇ ਕਿਸੇ ਮਿੱਤਰ ਨੂੰ ਘੋੜੀਆਂ ਬਾਰੇ ਜਾਣਕਾਰੀ ਹੋਵੇ ਤਾਂ ਮੈਨੂੰ ਪਹਿਲਾਂ ਜਾਣਕਾਰੀ ਦੇਵੇ ਭਰਾਵਾ, ਸਮਝਾਵੇ ਘੋੜੀਆਂ ਬਾਰੇ ਸਾਰਾ। ਲਵਾਂਗੇ ਤਾਂ ਫਿਰ ਪਹਿਲਾਂ ਸਮਝ ਆਏ ਇਸ ਬਾਰੇ ਸਾਰਾ ਹਿਸਾਬ ਕਿਤਾਬ ਵੀ ਕੀ ਪ੍ਰੋਗਰਾਮ ਹੁੰਦਾ, ਕਿਵੇਂ ਆ, ਕਿਹੜੀ ਨਸਲ ਵਧੀਆ, ਕਿਹੜੀ ਕਿੱਦਾਂ ਆ, ਕੀ ਹਿਸਾਬ ਕਿਤਾਬ ਆ, ਨੁਕਰੀ ਕਿਹੜੀ ਆ, ਮਾਰਵਾੜੀ ਕਿਹੜੀ ਆ, ਹੈ ਨਾ। ਤੇ ਉਹ ਮੈਨੂੰ ਜਰਾ ਕੋ ਉਹਦੇ ਬਾਰੇ ਕੋਈ ਚੰਗੀ ਤਰ੍ਹਾਂ ਸਮਝਾ ਸਕਦਾ ਹੋਵੇ ਤਾਂ ਮੈਨੂੰ ਕੋਈ ਮਿੱਤਰ ਯਾਰ ਕੋਈ ਮੈਨੂੰ ਜਾਣਦਾ ਤੇ ਮੈਨੂੰ ਕਮੈਂਟ ਕਰੇ ਇੱਥੇ, ਜੇ ਕੋਈ ਮੇਰਾ ਵਲੋਗ ਦੇਖਦਾ ਹੋਇਆ ਤਾਂ। ਬਾਕੀ ਜਾਈ ਜਾਂਦੇ ਆ ਮਿੱਤਰ ਆਪਣੇ ਕੋ, ਸੱਜਣ ਕੋ, ਤੇ ਉੱਥੇ ਜਾ ਕੇ ਫਿਰ ਤੁਹਾਡੇ ਨਾਲ ਕਰਦੇ ਆ ਗੱਲਾਂ ਬਾਤਾਂ। ਮਿੱਤਰੋ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ। ਬਾਕੀ ਹੋਰ ਸੁਣਾਓ, ਤਗੜੇ ਹੋ ਸਾਰੇ, ਠੀਕ ਠਾਕ ਹੋ? ਆ ਜਾ ਵੀਰੇ, ਆਓ ਲੰਘੋ ਮਹਾਰਾਜ, ਲੰਘੋ ਮਹਾਰਾਜ। ਤੁਸੀਂ ਇੱਧਰ ਪੰਜ ਰਤਨੀ ਪੀਣ ਚੱਲੇ ਹੋ, ਚਲੋ ਤੁਸੀਂ, ਤੁਹਾਨੂੰ ਰੋਕਿਆ ਸੀ। ਚਲੋ ਠੀਕ ਆ ਸੱਜਣੋ, ਮਿਲਦੇ ਆ ਫਿਰ ਤੁਹਾਨੂੰ। ਐ ਜਾਨੂ ਤੂੰ ਕਿੱਥੇ ਰਹਿਣੀ ਅੱਜ ਕੱਲ?
बस तुम्हारे दिल में।
ਹਮਾਰੇ ਦਿਲ ਮੇਂ ਮਤ ਰਿਹਾ ਕਰਨਾ ਹਮਾਰੇ। ਆਏ ਚੌਧਰੀ ਆਏ, ਲੋਕਾਂ ਦੀ ਜਾਨ ਕੱਢ ਲਈ ਜਾਨ।
ओ बाबूजी, ओ एक काम करोगे?
ਕੀ ਕੀ ਹਾਲ ਹੈ, ਕੀ ਹਾਲ ਹੈ, ਕੀ ਹਾਲ ਹੈ?
एक काम कर दो आप प्लीज, वहाँ गाड़ी लगा दो।
ਓਏ ਉਹ ਮੈਂ ਇੱਕ ਮਿੰਟ ਲੱਗਣਾ, ਮੈਂ ਸਾਈਨ ਸਟੈਪ ਸਾਈਨ ਕਰਨੇ ਕਾਗਜ਼ ਤੇ ਬਸ ਵਿਹਲੇ ਮੈਂ ਕਰਨੇ।
ना मैं कर देता हूँ, मैं कर।
ਕੀ ਹਾਲ ਹੈ ਮਜੀਦ ਸੇਠ, ਕਿਵੇਂ ਆ? ਆ ਕਿੱਧਰੋਂ ਕਿਤਨੇ ਭੈਣ ਤੋਂ ਉਹਨੇ ਗੱਡੀ ਨੂੰ ਲੋਕ ਨੁਕਸਾਨ ਕਰਨ ਨੂੰ ਤਿਆਰ ਰਹਿੰਦੇ ਆ ਨਾ। ਆਹ ਲੈ ਨਵੀਂ ਭੈਣ ਚੋ ਚਮਚਮਾਂਦੀ ਗੱਡੀ ਆ ਮਾਰਤੀ ਕਿਸੇ ਨੇ ਭੈਣ ਚੋ ਖੜੀ ਗੱਡੀ 'ਚ।
ਉਹ ਵਲੌਗ ਬਣਾ ਪਏ, ਕੈਨੇਡਾ ਚੱਲੇ ਆ।
ਉਹ ਲੋਕ ਦੀ ਭੈਣ ਚੋ ਲੋਕਾਂ ਦੀਆਂ ਲੱਤਾਂ ਵੱਢਣ ਵਾਲੀਆਂ ਹੋਈਆਂ, ਗੱਲ ਹੋਰ ਕੋਈ ਨਹੀਂ, ਛੱਤਰਾਂ ਦੀ ਕੰਮ ਹੀ। ਆਪਾਂ ਕਹਿੰਦੇ ਕਿਸੇ ਨੂੰ ਕੁਛ ਨਹੀਂ ਨਾ, ਲੋਕ ਸਾਲੇ ਮੇਰੇ ਭੂਏ ਚੜੇ ਬੈਠੇ ਨੇ।
ਸਵੇਰੇ ਲੈਣੇ ਪਤਾ ਇਹਨਾਂ ਦਾ। ਸਤਿ ਸ਼੍ਰੀ ਅਕਾਲ ਸਰਦਾਰ ਜੀ। ਬਸ ਇੱਕ ਮਿੰਟ ਦਾ ਕੰਮ ਹੈ ਬਸ। ਆ ਰਾਏ ਬੱਚਾ, ਕੁਰਸੀ ਲਿਆ ਬਾਹਰੋਂ, ਕੁਰਸੀ ਚੱਕ ਲਿਆ।
ਨਾ ਨਾ, ਲੋੜ ਨਹੀਂ ਕੁਰਸੀ ਦੀ।
ਬਸ ਇੱਕ ਮਿੰਟ ਲਾਉਣਾ ਆਪਾਂ ਹੁਣ ਤੁਹਾਨੂੰ ਸਾਈਨ ਸਟੈਂਪ ਕਰਕੇ।
ਸਾਈਨ ਉਹ ਡੇਟ ਪੁੱਛਾਂ ਕਦੋਂ ਦੀ ਪਾਣੀ ਗੁਰਜੀਤ ਨੂੰ?
ਤਰੀਕ ਥੋੜਾ ਪਾਈ ਦਿੰਦੇ ਪੁੱਤ ਇੱਥੇ, ਤਰੀਕ ਤੂੰ ਆਪਣੇ ਆਪ ਪਾ ਲਈ, ਸਮਝਿਆ ਕਿ ਨਹੀਂ?
ਉੱਪਰ
ਡੇਟ ਤਾਂ ਤੂੰ ਆਪਣੇ ਆਪ ਪਾ ਲਈ ਨਾ ਕਿ ਮੈਂ ਪਾ ਦਾਂ?
ਕੋਈ ਪੁੱਛ ਲਓ।
ਕਿ ਪੁੱਛ ਲਾ ਮਾੜਾ ਜਿਹਾ। ਸੈਕਸੀ ਬॉय, ਟੈਟੂਆਂ ਦੇਖ, ਟੈਟੂਆਂ ਨਾਲ ਮੈਂ ਤੂੰ ਪੱਟਿਆ ਪਿਆ। ਇੱਧਰ ਖੜ, ਇੱਧਰ ਆ ਇੱਧਰ ਕੱਢ। ਹਾਂ, ਅਪ ਆ ਇੱਥੇ ਖੜ ਬਸ, ਦੇਖ ਮੇਰੇ ਵੱਲ, ਬਸ ਸਹੀ ਹੈ। ਤੈਨੂੰ ਆ ਲੈ ਸਟੈਂਪ ਪੈਡ।
ਇਹਨੂੰ ਬੰਦ ਕਰੋ ਫਲੈਸ਼ ਨੂੰ, ਅੰਨੇ ਹੋ ਗਏ ਆ।
ਇੱਕ ਮਿੰਟ। ਹਾਂ, ਸਦਾਗਰ ਆ ਗਿਆ, ਸਦਾਗਰ ਆ ਗਿਆ, ਸਦਾਗਰ। ਹਾਂ ਬਦਮਾਸ਼, ਹਾਂ ਕੀ ਚੱਕਰ ਹੈ?
नहीं, ये लोड है, ओके है।
ਹਾਂ ਠੋਕਦੇ ਕਿ ਨਹੀਂ ਫਿਰ? ਤੇਰੇ ਸਾਹਮਣੇ ਆਉਂਦੇ ਆ ਅੱਜ, ਠੋਕੇ ਕਿ ਨਹੀਂ ਉਹ?
हम्म ठोक्या तभी तो लगे हैं, काम है।
ਹਾਂ ਮਾਗਾ ਦੇਖ ਲਾ ਆ ਉਹਦਾ ਸੰਭਾਲ ਕੇ।
अभी लोड करके ही जाएंगे, कहीं जाने भी नहीं।
ਹਾਂ ਹਾਂ, ਤੇ ਗੱਡੀ ਇਹਨਾਂ ਵਾਲੀ, ਇਹਨਾਂ ਵਾਲੀ ਗੱਡੀ ਹਾਂ ਖਾਲੀ ਹੋ ਰਹੀ ਹੈ।
हम्म भाजी की भाजी खाली हो सुबह, हाँ सुबह।
ਮੇਰੇ ਡੱਬੇ ਆਣੇ ਸਵੇਰੇ ਚਾਚੇ ਵਾਲੀ ਗੱਡੀ 'ਚ, ਮੈਨੂੰ ਬਿਨਾਂ ਫੋਨ ਕੀਤੇ ਮਾਲ ਪਲਟੀ।
टेंशन मत ले यार, मैं दफ्तर में तो उतरवा दूंगा, ठीक।
ਨਾ ਨਾ, ਕਿਉਂ ਲੇਬਰ ਡਬਲ ਕਿਉਂ ਪਵਾਉਣੀ ਆ?
फिर डब अच्छा चाचे वाली में, ठीक है ठीक ठीक, समझ गया।
ਚਾਚੇ ਨਹੀਂ ਆ ਜਾਣਾ ਰਾਤ, ਉਹਨੇ ਉਹ ਦੂਜੀ ਗੱਡੀ ਆਣੀ ਚੱਕ ਕੇ ਮਾਲ ਪਲਟੀ ਕਰਾ ਕੇ ਵਿਹਲਾ ਕਰਨਾ। ਸਮਝਿਆ ਕਿ ਨਹੀਂ ਮੇਰੀ ਗੱਲ? ਡਬਲ ਡਬਲ ਮੈਂ ਕੰਮ ਕਿਉਂ ਕਰਵਾਉਣਾ ਆਪਾਂ? ਹਾਂ ਵੀ ਠੀਕ ਹੈ ਮੁੰਡਿਆ,
ਓਕੇ, ਭੇਜਣ ਲੱਗਾ ਮੈਂ। ਪੈਨ ਦਿਓ, ਪੈਨ, ਇੱਕ ਮਿੰਟ, ਪੈਨ ਦਿਓ।
ਓਕੇ ਸਮਾਰਟ ਬੁਆਏ। ਕੀ ਕਰਨਾ ਪੈਣਾ?
ਔਰ ਡੇਟ ਸਹੀ ਕਰਨੀ ਆ ਭੈਣ ਚੋ, ਤਿੰਨ ਕਿੱਦਾਂ ਪਾਇਆ ਹੋਇਆ ਜਿਵੇਂ ਭੈਣ ਪ੍ਰੈਗਨੈਂਟ।
नहीं ठीक है।
ਉਹ ਭਰਾਵਾ ਮੈਂ ਇਦਾਂ ਹੀ ਲਿਖਦਾ, ਮਾਰੀ ਜਾਂਦਾ ਆਪਣੀਆਂ ਹੀ।
ਹਾਂਜੀ,
ਭਰਾਵਾ ਇਹ ਆਸ਼ਕੀ ਚੱਲੀ ਜਾਂਦੀ ਭਰਾਵਾ ਇਹਨਾਂ ਦੀ। ਬਾਬਾ ਜੀ ਇਹਨਾਂ ਦਾ ਕੋਈ ਹਾਲ ਨਹੀਂ ਹੈਗਾ ਹਨਾ।
ਦਿਓ ਮੈਨੂੰ ਪੈਨ ਇੱਕ ਮਿੰਟ।
ਓ ਯਾਰ ਤੂੰ ਪੈਨ ਲੈ ਲੈ ਭਰਾਵਾ, ਲੈ।
ਉਹ
ਸੋਨੂੰ ਆਈਫੋਨ ਦਵਾ ਦੇ ਯਾਰ ਹੁਣ ਭੈਣ ਚ।
ਜ਼ਿੰਦਗੀ ਦੇ ਮਜ਼ੇ ਲਓ
ਨਹੀਂ ਨਹੀਂ, ਹੁਣ ਆ ਸੋਨੂੰ ਆਈਫੋਨ ਦਵਾ ਦੇ ਯਾਰ ਭੈਣ।
ਬਈ, ਆਈਫੋਨ ਤੇ ਆਈਫੋਨ ਹੀ ਹੁੰਦਾ ਯਾਰ।
ਆਈਫੋਨ ਹੈ ਨਹੀਂ ਭੈਣ।
ਆ ਕਿਉਂ ਨਹੀਂ ਲੈ ਕੇ ਦੋ? ਕਹਿੰਦਾ ਮੇਰਾ ਜਹਾਜ਼ ਉਤਰ ਲੈਣ ਦੇ, ਕਹਿੰਦਾ ਹੈ, ਕਹਿੰਦਾ ਮੇਰਾ ਜਹਾਜ਼ ਉਤਰ ਲੈਣ ਦੇ, ਕਹਿੰਦਾ ਆਈਫੋਨ, ਕਹਿੰਦਾ ਗੱਲ ਕਰਦਾ, ਕਹਿੰਦਾ ਸਟੋਰ ਖਰੀਦ ਲਾਂਗੇ ਆਈਫੋਨ ਦਾ।
ਉਹ ਨਹੀਂ ਲੈ ਕੇ ਦੇਣਾ। ਨਹੀਂ ਆਪਾਂ ਮੈਂ ਕਹਿੰਦਾ ਉਹ ਤੇਰਾਂ ਚੌਦਾਂ ਮਿਲ ਜਾਣਾ ਦਸ ਬਾਰਾਂ ਹਜ਼ਾਰ ਦਾ ਹੈ ਨਾ।
ਤੇਰਾਂ ਚੌਦਾਂ ਕੀ ਕਰਨਾ ਤੂੰ?
ਦਸ ਬਾਰਾਂ ਹਜ਼ਾਰ ਦਾ?
ਉਹ ਯਾਰ ਸਾਲਾ ਲੈ ਲਈਏ ਸਸਤਾ ਜਾਂ ਮਹਿੰਗਾ ਜ਼ਰੂਰ,
ਇੱਧਰ ਨੂੰ ਲੈ ਚੱਲ।
ਨਹੀਂ, ਤੇਰਾਂ ਚੌਦਾਂ ਹਜ਼ਾਰ, ਦਸ ਬਾਰਾਂ ਹਜ਼ਾਰ ਦਾ।
ਮਹਿੰਗਾ ਜ਼ਰੂਰ ਲੈਣਾ। ਹਾਂ, ਇੰਨੇ ਦਾ ਮਿਲ ਜਾਣਾ,
ਉਹ ਕੀ ਗੱਲ ਹੋਈ ਭਰਾਵਾ, ਘੱਟੋ
ਨਹੀਂ ਯਾਰ, ਮਹਿੰਗਾ
ਮਿਲ ਜਾਣਾ ਤੇਰਾਂ ਤੋਂ।
ਘੱਟ ਪੱਚੀ ਤੀਹ ਹਜ਼ਾਰ ਤੋਂ ਘੱਟ ਨਹੀਂ ਮਿਲਣਾ।
ਨਹੀਂ ਯਾਰ, ਤੇਰਾਂ ਮਿਲ ਜਾਣਾ ਇੰਨੇ ਕੁ ਦਾ।
ਮੇਰੀ ਜਾਨ, ਪੱਚੀ ਤੀਹ ਹਜ਼ਾਰ ਤੋਂ ਘੱਟ ਤੈਨੂੰ ਕੋਈ ਫੋਨ ਨਹੀਂ ਮਿਲਣਾ।
ਕੋਈ ਵੀ ਨਹੀਂ ਮਿਲਣਾ, ਮੈਂ ਵੀ ਉਹੀ ਕਹਿੰਦਾ।
ਹਾਂ
ਫੇਰ ਨਹੀਂ, ਫੇਰ ਪੱਚੀ, ਜੇ ਪੱਚੀ ਤੀਹ ਹਜ਼ਾਰ ਲੈਣਾ ਫਿਰ ਤਾਂ ਸਾਲਾ ਨਵਾਂ ਲੈ ਲੈ, ਫੇਰ ਨਹੀਂ। ਜੇ ਵੀਹ ਬਾਰਾਂ ਵੀਹ ਬਾਰਾਂ ਤੇਰਾਂ ਚੌਦਾਂ
ਹਾਂ,
ਨਵਾਂ ਕਿੰਨੇ ਦਾ ਹੋਊਗਾ?
ਨਵਾਂ ਤਾਂ ਹੁਣ।
ਨਵਾਂ ਤਾਂ ਯਾਰ ਜੇ ਪ੍ਰੋ ਮੈਕਸ ਲਏਗਾ ਫਿਰ ਤਾਂ ਡੇਢ ਨੂੰ ਹੱਥ ਪੈਂਦਾ।
ਤੇਰਾਂ ਨੂੰ ਵੀ।
ਤੇਰਾਂ ਤੇਰਾਂ ਤੂਰਾਂ ਕੀ ਕਰਨਾ ਯਾਰ, ਤੇਰਾਂ ਪ੍ਰੋ ਮੈਕਸ ਲਏਗਾ ਤਾਂ ਅੱਸੀ ਨੱਬੇ ਹਜ਼ਾਰ ਦਾ ਹੋਣਾ ਮੈਨੂੰ ਲੱਗਦਾ ਅੱਜ ਤਰੀਕ 'ਚ।
ਹਾਂ, ਤੇਰਾਂ ਕਿ ਲੈਣਾ ਯਾਰ ਹੁਣ
ਅੱਛਾ, ਹਜੇ ਵੀ ਮਹਿੰਗਾ ਹੋਊਗਾ, ਪ੍ਰੋ ਹੈ।
ਤੇ ਯਾਰ ਪ੍ਰੋ ਤਾਂ, ਪ੍ਰੋ ਸੀਰੀਜ਼ ਤਾਂ ਮਹਿੰਗੀ ਆ ਡਾਰਲਿੰਗ। ਤਿੰਨ ਜਿਹਦੇ ਤਿੰਨ ਕੈਮਰੇ, ਤਿੰਨ ਮੋਹਰੀਆਂ ਨੇ ਨਾ, ਉਹ ਵਧੀਆ, ਉਹ ਮਹਿੰਗਾ ਵਾ ਕੰਮ ਉਹਦਾ।
ਹਾਂ ਬਾਈ ਜੀ, ਆਪਾਂ ਲਫ਼ਜ਼ਾਂ ਦਾ ਥੋੜਾ ਜਿਹਾ ਆਪਣਾ
ਹਾਂ,
ਮਤਲਬ
ਪਿਆਰ ਅਸੀਂ ਬਣਾ ਕੇ ਚੱਲੀਏ ਤੇ ਬਲੌਗ ਸਾਡੇ ਲੋਕ ਵੱਧ ਦੇਖਣਗੇ। ਜਦੋਂ ਦਾ ਆਪਾਂ ਪਲੱਸ ਅਠਾਰਾਂ ਕਰ ਦਿੰਨੇ ਆ।
ਮਤਲਬ ਤੇ ਜਿਹਦੇ ਤਿੰਨ ਉਹ ਨਾ ਗਾਣਾ ਨਹੀਂ ਆਇਆ ਸੀਗਾ, ਗੱਡੀ ਕਾਲੇ ਸ਼ੀਸ਼ਿਆਂ ਵਾਲੀ ਕਰਦੀ ਵਾਕਈ ਨੀ ਕੁੜੀ, ਉਹੀ ਕੰਮ ਆ।
ਹਾਂ ਹਾਂ
ਫੋਨ ਤਿੰਨ,
ਗੱਡੀ ਉਹ ਲੈਣੀ ਜਿਹਦੇ ਚਾਰ ਚੂੜੀਆਂ ਲੱਗੀਆਂ।
ਹਾਂ,
ਹਾਂ, ਫੋਨ ਤਿੰਨ ਤਿੰਨ ਕੈਮਰਿਆਂ ਵਾਲਾ ਕਰਦਾ ਵਾਕਈ ਨੀ ਕੁੜੀ।
ਬਾਕੀ ਨਹੀਂ ਕੁੜੀਏ।
ਮੈਂ ਫੋਟੋ ਦੀ ਐਸੀ ਅੱਤ ਕਰਾਉਂਦਾ ਨਾ ਉਹ, ਮੈਂ ਕਹਿਣਾ ਮੈਂ ਜਨਤਾ ਕਹਿੰਦੀ ਮੈਂ ਵਿਆਹ ਹੀ ਇਹਦੇ ਨਾਲ ਕਰਾਉਣਾ।
ਆਏ ਹਾਏ, ਵਿਆਹ ਹੀ ਇਹਦਾ ਨਾਲ ਕਰਾਉਣਾ।
ਸਾਲਾ ਵਿਆਹ ਵਾਲੇ ਦਿਨ ਜਦੋਂ ਮੂੰਹ ਧੋਂਦੀ ਆ, ਅਗਲੀ ਕਹਿੰਦਾ ਲੈ ਬਈ ਤਲਾਕ ਹੈ, ਤਲਾਕ ਹੈ, ਤਲਾਕ ਹੈ,
ਤਲਾਕ ਹੈ, ਤਲਾਕ ਹੈ, ਮਨਜ਼ੂਰ ਹੈ ਮੈਨੂੰ, ਤਲਾਕ ਮਨਜ਼ੂਰ ਹੈ।
ਤਲਾਕ ਹੈ, ਤਲਾਕ ਹੈ, ਤਲਾਕ ਹੈ।
ਹਾਂ, ਮਨਜ਼ੂਰ ਸ਼ੁਦਾ ਤਲਾਕ ਕਹਿ ਕਹਿ ਕਹਿ।
ਉਹ ਐ
ਵੈਸੇ ਇਹ ਗੱਲ ਨੂੰ ਸਾਡੇ ਕੁਝ ਬੰਦੇ ਮਸ਼ਹੂਰ ਵੀ ਨੇ, ਚੰਗੇ ਭਲਿਆਂ ਦੇ ਰਿਸ਼ਤੇ ਕਰਾ ਵੀ ਦਿੰਦੇ ਨੇ, ਕੀਤਿਆਂ ਦੇ ਤੜਾ ਵੀ ਦਿੰਦੇ
ਤਲਾਕ ਵੀ ਦਿੰਦੇ।
ਤੜਾ ਵੀ ਦਿੰਦੇ ਆ।
ਕੀਤਿਆਂ ਦੇ ਤੜਾ ਵੀ ਦਿੰਦੇ ਨੇ। ਇਹੋ ਜਿਹੀ ਕੋਈ ਬਹੁਤੀ ਗੱਲ ਨਹੀਂ ਹੈਗੀ। ਉਹ ਸਾਡਾ ਭਲਵਾਨ ਖਲੋਤਾ।
ਨੂਰ ਬਾਦਸ਼ਾਹ।
ਮੇਰੀ ਜਾਨ ਕਹਾਂ ਘੁੰਮ ਰਹੀ ਹੈ? ਵੈਸੇ ਤਾਂ ਅਸੀਂ ਅਸੀਂ ਤਾਂ ਕਦੇ ਖੜੇ ਨਹੀਂ, ਵੈਸੇ ਵੈਸੇ ਤਾਂ ਵੈਸੇ ਤਾਂ ਅਸੀਂ ਕਦੇ ਖੜੇ ਨਹੀਂ ਹੈਂ, ਅਸੀਂ ਤਾਂ ਕਦੇ ਵੈਸੇ ਖੜੇ ਨਹੀਂ। ਰਾਜ਼ ਦੱਸ ਦੇ, ਰਾਜ਼ ਰਾਜ਼ ਦੱਸ।
ਵੈਸੇ ਹੀ ਵੈਸੇ ਹੀ। ਰਾਜ ਇੱਥੇ ਕੋਈ ਵੀ ਨਹੀਂ ਰਾਜ।
ਠੰਡ 'ਚ ਜਾਂ ਬੰਦੇ ਗਰਮੀਆਂ 'ਚ ਖੜੇ ਚੰਗੇ ਲੱਗਦੇ। ਚੱਲ ਚੱਲ ਠੀਕ ਆ, ਗਰਮੀ ਹੈ, ਗਰਮੀ ਹੈ, ਚੱਲ ਠੀਕ ਆ।
ਰੋਟੀ ਖਾ ਕੇ ਹਟਿਆ ਮੈਂ, ਰੋਟੀ ਖਾ ਕੇ ਮੈਂ ਕਿਹਾ ਸੈਰ ਕਰ ਲਈਏ। ਉਹ ਵੀ ਮੋੜ ਨਾਲ ਕੌਣ ਬੈਠਾ?
ਕਾਰਡ ਆ, ਕਾਰਡ ਚ ਪਾ ਲੈਂਦੇ ਆ ਪੈਸੇ, ਉੱਦਾਂ ਨਹੀਂ ਹੈਗਾ ਕੋਈ ਵੀ
ਸਿਆਲਾਂ 'ਚ ਕੌਣ ਨਾਲ ਟੀਮ ਆ,
ਪਿੱਛੇ ਕੌਣ ਆ?
ਹਜੇ। ਕੱਲ ਸੀਗੇ ਪੰਜ ਸੱਤ ਹਜ਼ਾਰ, ਜਦੋਂ ਤੁਹਾਨੂੰ ਪੁੱਛਦਾ ਸੀਗਾ ਪਾ ਦਿਓ।
ਬਦਮਾਸ਼ ਟੀਮ, ਟੀਮ ਬੈਠੀ ਆ, ਬਦਮਾਸ਼ ਟੀਮ।
ਮੇਰਾ ਤਾਂ ਪਿੱਛੇ ਉਹ ਬੈਠੇ, ਕਿਤੇ ਲੋਡ ਕਰਨ ਵਾਲੇ ਨਹੀਂ ਹੁੰਦੇ ਬੰਦੇ।
ਲੇਬਰ ਉਹ
ਤੇ ਫਿਰ।
ਹਾਂ, ਲੇਬਰ ਲੇਬਰ।
ਪੈਰ ਯਾਰ ਸਾਡੇ ਨੂੰ ਲੇਬਰ ਕਹਿੰਦਾ, ਐਡਾ ਸੁਨੱਖਾ ਭੈਣ ਯਾਰ ਆ ਸਾਡਾ ਹੈ ਯਾਰ,
ਅਕਾਊਂਟ ਅਕਾਊਂਟ ਚ
ਹਾਂ ਹਾਂ, ਲੇਬਰ ਵਾਲਾ ਹੀ ਹੈਗਾ।
ਐਡਾ ਸੁਨੱਖਾ ਯਾਰ ਆ ਸਾਡਾ, ਤੂੰ ਲੇਬਰ ਕਹੀ ਜਾਂਦਾ ਯਾਰ।
ਕਾਰਡ ਚ ਹੈਗੇ, ਕ੍ਰੈਡਿਟ ਕਾਰਡ ਚ, ਉਹ ਚ ਪਾ, ਖਾਤੇ ਚ ਪਾਉਣੇ ਜਾਂ ਉਹ ਚ ਪਾ
ਕਿ ਲੇਬਰ ਵਾਲਾ ਹੀ ਆ।
ਲੇਬਰ ਇਹ ਥੋੜਾ ਗੱਲ ਹੁੰਦੀ ਆ।
ਦਿੰਦਾ।
ਚੱਲ ਠੀਕ ਆ, ਜਾਣ ਦੇ, ਮਿਲਦੇ ਆ ਫਿਰ ਭਾਈ।
ਕਾਦੀ
ਪਰਮਾਤਮਾ ਦਾ ਨਾਂ ਹੀ ਬਹੁਤ ਲੈਂਦੇ ਆ, ਬਹੁਤ ਪਰਮਾਤਮਾ ਨੂੰ ਯਾਦ ਕਰਦੇ
ਕਾਰਡ ਦੀ ਪੇਮੈਂਟ ਤੁਸੀਂ ਜਦੋਂ ਦਿਲ ਕੀਤਾ ਉਦੋਂ ਵਾਪਸ ਕਰ ਦਿਓ ਮਹਾਰਾਜ।
ਮਹਾਰਾਜ।
ਹੈਂ, ਹਾਂ ਹਾਂ, ਉਹ ਕੋਈ ਚੱਕਰ ਨਹੀਂ, ਸੱਤ ਅੱਠ ਤਰੀਕ ਤੋਂ ਬਾਅਦ ਕਰ ਦਿਓ।
ਹਾਂ,
ਸਤਾਈ ਕੁ ਹਜ਼ਾਰ ਪਾ ਦਾ ਮੈਨੂੰ ਆ ਸਕੈਨ, ਮੈਂ ਦੁਕਾਨ ਤੇ ਹੀ ਆ ਜਾਂਦਾ ਦੋ ਮਿੰਟ, ਇੱਧਰ ਸ਼ੈਂਟੀ ਕੋਲ ਆ
ਦੁਕਾਨ ਤੇ ਆ ਗਏ,
ਮੈਂ, ਦੁਕਾਨ ਤੇ ਆ ਜਾਣਾ ਤੁਹਾਨੂੰ ਪਾ
ਆ ਗਏ ਦੁਕਾਨ ਤੇ ਆ ਗਏ, ਆ ਗਏ, ਆ ਗਏ, ਆ ਗਏ।
ਲੂਮੀਨਾਟੀ ਕੋਲੇ ਆ।
ਲੂਮੀਨਾਟੀ ਆਏ ਤੇ ਆਏ ਤਾਂ ਚੋਬਰ ਬਣਿਆ ਪਿਆ,
ਹਾਂ ਹਾਂ, ਕੋਈ ਨਹੀਂ,
ਉਹ ਤਾਂ ਆਪਾਂ ਪੂਰਾ ਵਾ ਟਾਈਮ।
ਆਏ ਤਾਂ ਆਏ ਤਾਂ ਚੋਬਰ ਬਣਿਆ ਪਿਆ।
ਕੋਈ ਕੋਈ
ਮੇਰੀ ਜਾਨ, ਬੱਤੀ ਵਜਾਓ ਗੱਡੀ ਦੀ, ਗੱਡੀ ਕਾਲੀ ਸੀ। ਇਹ ਆਪਾਂ ਆਪਣੀ ਯਾਰ ਦੀ ਦੁਕਾਨ ਤੇ ਪਹੁੰਚ ਚੁੱਕੇ ਆ।
ਔਖਾ ਬਹੁਤ ਹੁੰਦਾ, ਮੈਂ ਤਾਂ ਬਹੁਤ ਔਖਾ ਔਖਾ ਹੋ ਜਾਂਦਾ।
ਹੈਂ,
ਮੈਂ ਤਾਂ ਬਲੌਗ ਬੰਦ ਕਰ, ਤੈਨੂੰ ਦੱਸਾਂ ਯਾਰ।
ਬਲੌਗ ਬੰਦ ਕਰਾਂ? ਮੈਂ ਆਪਣੀ ਜਾਨ ਨਾਲ ਮਿਲਣਾ ਇੱਕ ਵਾਰੀ, ਫੇਰ ਬਲੌਗ ਬੰਦ ਕਰਨਾ।
ਹਾਂ ਯਾਰ, ਬਿਠਾ ਕੇ ਕੰਮ ਖਰਾਬ ਕਰ ਦਿੰਦਾ ਤਾਂ ਯਾਰ ਮੈਂ ਤਾਂ।
ਆਏ ਇਹ ਮੇਰੇ ਯਾਰ ਨੇ ਮੈਨੂੰ ਲੈਪਟਾਪ ਦਿੱਤਾ ਲੈ ਕੇ।
ਲੋ, thank you.
ਮੇਰੇ ਧੰਨਵਾਦ, ਤੁਸੀਂ ਮੇਰੇ ਵਾਸਤੇ ਇੰਨਾ ਸੋਚਿਆ।
ਨਾ ਨਾ ਵੀਰੇ, ਧੰਨਵਾਦ ਕਰਦਾ, ਅਸੀਂ ਵੀ ਬਿੱਲ ਬਣਾਉਣੇ ਹੁੰਦੇ ਆ। ਬਿੱਲ ਬਿੱਲ ਅਸੀਂ ਵੀ ਬਣਾਉਣੇ ਹੁੰਦੇ ਆ।
ਇਹ ਸਾਡਾ ਸਾਂਝਾ ਲੈਪਟਾਪ ਆ, ਇਹ ਸਾਡਾ ਸਾਂਝਾ ਲੈਪਟਾਪ ਆ ਨਾ ਜੀ। ਇਹ ਮਤਲਬ ਟਰਾਂਸਪੋਰਟ ਦੇ ਖਾਤੇ ਚੜ ਗਿਆ
ਹਾਂ, ਇਹ ਉਹਦੇ ਖਾਤੇ ਚੜ੍ਹ ਗਿਆ।
ਇਹ ਚ ਸਾਰਾ ਬਈ ਖਾਤਾ ਪਾਇਆ।
ਬਾਈ, ਖਾਤਾ ਸਾਰੇ ਪੈਸਿਆਂ ਦਾ ਲੈਣ ਦੇਣ ਹੁਣ ਆਪਾਂ ਇਹਦੇ 'ਚ।
ਨਹੀਂ ਯਾਰ, ਖੁੱਲਾ ਪਿਆ ਹੈ ਕਮਲ, ਨਵਾਂ ਹੀ ਆ ਲੈਪਟਾਪ ਨਵਾਂ ਹੀ ਆ।
ਲੋ ਜੀ, ਇਹ ਲੈਪਟਾਪ ਲੈ ਲਿਆ ਆਪਾਂ, ਇਹਦਾ ਚਾਰਜਰ ਆ। ਹੁਣ ਅਸੀਂ ਡਿਜੀਟਲ ਹੋ ਗਏ, ਸਾਡੀ ਟਰਾਂਸਪੋਰਟ ਹੁਣ ਸਾਡੇ ਹੱਥ 'ਚ ਆ ਗਿਆ, ਆਨਲਾਈਨ ਕੰਮ ਸਾਰਾ।
ਇਹ ਪੇਚਾਂ ਨੂੰ ਨਹੀਂ ਲੱਗੀ ਉਹ ਲੱਗਿਆ ਵੀ। ਬਸ ਹੁਣ ਰਹਿ ਗਿਆ ਇੱਕ, ਤੂੰ ਬਿਲਿੰਗ ਵਾਲਾ ਸੌਫਟਵੇਅਰ ਲੈਣਾ।
ਬਸ ਹੁਣ ਸੌਫਟਵੇਅਰ ਆਪਾਂ ਪਵਾ ਕੇ ਤੇ ਧੱਕ ਦਿਨ ਧੱਕ ਦਿਨ ਦਾ ਚਿੱਟੀ ਜਿਹੀ ਡੱਬੀ ਦੇ ਵਿੱਚ ਸੋਹਣੀਆਂ ਮਸਾਲਾ ਹੁੰਦਾ।
ਚੌਦਾਂ ਦਸ ਪੱਚੀ।
ਉਦੋਂ ਲਿਆ ਹੋਣਾ ਬਾਈ ਇਹ ਚੌਦਾਂ ਦਸ ਪੰਜੀ ਨੂੰ
ਹੂੰ, ਬਾਹਰੋਂ ਬੂਹਰੋਂ ਲੈ ਕੇ ਆਇਆ ਹੋਣਾ। ਤੇਤੀ ਸੌ। ਇਹ ਲੈਪਟਾਪ ਤਾਂ ਠੀਕ ਆ, ਸਾਫ਼ ਹੈ ਯਾਰ, ਬਿਲਿੰਗ ਬੁਲਿੰਗ ਲਈ ਚਾਹੀਦਾ, ਠੀਕ ਆ।
ਦੁਬਈ। ਮੇਰੇ ਰੂਪ ਦੇ ਆ ਮੁੰਡਿਆਂ 'ਚ ਚਰਚੇ, ਜੇ ਮੈਂ ਹੁੰਨਿਆ ਦੁਬਈ ਵਾਲੇ ਸ਼ੇਖ ਦੇ।
ਮੈਂ ਤਾਂ ਮੈਂ ਤਾਂ ਸਰ ਵੈਸੇ ਮੇਰੇ ਮੇਰਾ ਕੰਮ ਤਾਂ ਉਹਨੇ ਕਰ ਦੇਣਾ ਜਿਹੜਾ ਚਾਰ ਹਜ਼ਾਰ ਵਾਲਾ ਵਾ, ਰਹਿਣ ਦੇ, ਖੁੱਲ੍ਹਾ ਰਹਿਣ ਦੇ, ਕੋਈ
ਚੱਲ ਉਹ ਮੈਂ ਕਿਹਾ ਬੂਹਾ ਭੇੜ ਦਿੰਦੇ।
ਮੇਰਾ ਚਾਬੀ ਆ ਕਰੀ।
ਹਾਂ ਹਾਂ, ਚਾਬੀਆਂ ਮੇਰੇ ਕੋਲ।
ਮੇਰਾ ਤਾਂ ਕੰਮ ਚੱਲ ਜਾਂਦਾ ਵੈਸੇ ਚਾਰ ਹਜ਼ਾਰ ਚ, ਪਰ ਚੱਕਰ ਇਹ ਹੈ ਕਿ ਉਹਦੇ 'ਚ ਯਾਰ ਥੋੜਾ ਨਾ ਕਰਨਾ ਪੈਣਾ ਬਹੁਤ ਕੁਝ।
ਉਹਨੇ ਆਪਾਂ ਲੈ ਲੈਣਾ, ਮੈਂ ਆਪਾਂ ਇੱਕੋ ਸੌਫਟਵੇਅਰ ਲੈ ਲੈਣਾ, ਚਲਾਈ ਚੱਲਾਂਗੇ ਉਹ।
ਹਨਾ।
ਠੀਕ ਆ,
ਨਹੀਂ, ਉਹ ਪਰ ਜਦੋਂ ਇੱਕ ਤੈਨੂੰ ਇੱਕ ਦੇਣਾ ਨਾ ਉਹਨੇ, ਫਿਰ ਤੈਨੂੰ ਸਿੰਗਲ ਹੀ ਦੇਣਾ ਉਹਨੇ। ਤੇਰੀ ਸਿੰਗਲ ਵਿੰਡੋ ਨਹੀਂ ਦਿੰਦਾ ਹੁੰਦਾ ਬੰਦਾ ਉਹ।
ਸਿੰਗਲ ਹੀ ਦੇਣਾ, ਸਿੰਗਲ ਵਿੰਡੋ ਦੀ ਦਿੰਦਾ ਉਹ।
ਹਾਂ, ਉਹਨੇ ਤੈਨੂੰ ਆਪਣੇ ਕੰਮ ਲਈ ਦੇਣਾ ਕਿ ਵੀਰੇ ਤੂੰ ਬਿੱਲ ਕਰਨਾ ਨਾ, ਉਹ ਤੇਰਾ ਤੇਰੇ ਹਿਸਾਬ ਨਾਲ ਡਿਵੈਲਪ ਕਰਕੇ ਦਊਗਾ ਨਾ ਤੈਨੂੰ ਕਿੱਦਾਂ ਚਾਹੀਦਾ ਵਾ, ਸਮਝਿਆ ਗੱਲ?
ਹਾਂ ਹਾਂ, ਇਹ ਤਾਂ ਹੈ, ਇਹ ਤਾਂ ਹੈ।
ਕਿ ਤੂੰ ਉਹਨੂੰ ਕਹੇਂਗਾ ਭਾਜੀ ਮੈਂ ਬਿਲਟੀ ਵੀ ਕੱਟ ਕੇ ਇੱਦਾਂ ਭੇਜਣੀ ਆ।
ਹਾਂ, ਬਿਲਟੀ ਬੁਲਟੀ ਨਹੀਂ ਕੱਟਣੀ ਆਪਾਂ, ਬਿਲਟੀ ਤਾਂ ਹੱਥ ਨਾਲ ਹੀ ਢਟਾਉਣੀ ਆ ਬਸ ਆਪਾਂ ਉਹਦੇ ਡਾਟਾ।
ਮੈਂ ਤਾਂ ਬਿਲਟੀ ਹੈ ਯਾਰ, ਹੱਥ ਮੈਨੂਅਲ ਵਾਲਾ ਕੰਮ ਨਾ ਯਾਰ ਮੈਨੂੰ, ਮੈਂ ਕਹਿੰਦਾ ਜੇ ਸੌਫਟਵੇਅਰ ਤੇ ਪੈਸੇ ਲਾਣੇ ਕਿ ਨਹੀਂ ਕਮਲ, ਫਿਰ ਮੈਨੂਅਲ ਵਾਲਾ ਕੰਮ ਬੰਦ ਕਰ।
ਯਾਰ ਫਿਰ ਗਿੱਲ ਰੋਡ ਦੀਆਂ ਬਿਲਟੀਆਂ ਕਿਵੇਂ ਚੜਾਇਆ ਕਰੂੰਗਾ ਮੈਂ?
ਯਾਰ ਗਿੱਲ ਰੋਡ ਦੀ ਬਿਲਟੀ ਚੜਾਉਣ ਨੂੰ ਕੀ ਆ, ਤੂੰ ਉਹਨੂੰ ਕਹਿ ਬਾਈ ਕਿ ਮੈਨੂੰ ਦੱਸ ਕਿੰਨੀਆਂ ਬਿਲਟੀਆਂ ਕੱਟਣੀਆਂ ਨੇ, ਤੂੰ ਉੱਥੋਂ ਬਿਲਟੀ ਕੱਟ ਕੇ ਲੈਪਟਾਪ ਦੇ ਨਾਲ ਨਾਲ ਪ੍ਰਿੰਟ ਨਾਲੇ ਉਹਨੂੰ ਭੇਜਤੀ ਕਿ ਪ੍ਰਿੰਟ ਕੱਢ ਕੇ ਕਾਪੀ ਦੇ।
ਨਹੀਂ ਯਾਰ, ਉਹ ਇਦਾਂ ਔਖਾ, ਇਦਾਂ ਨਹੀਂ ਸਿਸਟਮ ਚੱਲਣਾ, ਸਮਝਿਆ ਕਰ ਤੂੰ ਮੇਰੀ ਗੱਲ। ਜਾਂ ਤਾਂ ਮੈਂ ਐ ਕਰੂੰਗਾ ਨਾ, ਇੱਕ ਸੀਰੀਜ਼ ਆ ਨਾ ਪੂਰੀ ਗਿੱਲ ਰੋਡ ਤੇ ਦੇਤੀ, ਇੱਕ ਸੀਰੀਜ਼ ਦੇਤੀ ਉੱਥੇ ਪੂਰੀ।
ਹਾਂ, ਇੱਕ ਇੱਕ ਸੀਰੀਜ਼ ਦੇ ਦਿੱਤੀ ਕਿ ਹਾਂ ਕਿ ਹੱਥ ਨਾਲ ਉਹ ਉਹਨਾਂ ਬਾਈ ਨੂੰ ਜਦੋਂ ਬੁਲਾਏਂਗਾ ਨਾ ਡਿਵੈਲਪਮੈਂਟ ਦੀ, ਉਹਨੂੰ ਬੁਲਾ ਲਈ, ਉਹਨੂੰ ਕਿ ਬਾਈ ਇੱਦਾਂ ਇੱਦਾਂ ਕਰਨਾ ਵਾ ਕਿ ਬਾਕੀ ਯਾਰ ਮੰਨ ਲਾ ਹੁਣ ਤੂੰ ਸੱਤੇ ਸੁੱਤੇ ਵਿੱਚ ਜਾਂਦੀ ਆ, ਉਹਨਾਂ ਨੇ ਬਿੱਲ ਤਾਂ ਦੇਣੀ ਆ, ਉਹਨਾਂ ਕਿ ਬਿੱਲ ਦੀ ਕਾਪੀ ਤੈਨੂੰ ਪਾਤੀ ਰਾਤ ਨੂੰ, ਇੱਥੋਂ ਅੱਧੀ ਰਾਤ ਨੂੰ ਵੀ ਹੋਈ, ਉੱਥੇ ਜਾਣ ਦੀ ਲੋੜ ਨਹੀਂ, ਬਿਲਟੀ ਕੱਟੀ, ਉਹਨਾਂ ਨੂੰ WhatsApp ਕਰਤੀ ਕਿ ਬਾਈ ਆ ਪ੍ਰਿੰਟ ਕੱਢ ਕੇ ਨਾਲ ਦੇ ਦਿਓ ਉਹਨਾਂ ਨੂੰ, ਗੱਲ ਖਤਮ ਹੋਈ।
ਹਾਂ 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 ਹਾਂ।
ਕਿ ਨਹੀਂ?
ਚਲੋ ਉਹਨਾਂ ਕਰਦੇ ਆ ਹਿਸਾਬ ਕਿਤਾਬ ਕਿਵੇਂ ਬਹਿੰਦਾ ਪ੍ਰੋਗਰਾਮ ਫਿੱਟ।
ਤੂੰ ਭੱਜਿਆ ਜਾਣਾ ਅੱਧੀ ਰਾਤ ਨੂੰ ਉਹ ਕੰਮ।
ਹੂੰ ਹਾਂ, ਥੋਟੀਆਂ ਉਮਰਾਂ ਜਿੰਨੇ ਤਾਂ ਕੋਲੇ ਬੋਰ ਨੇ ਰੱਖੇ ਨੀ। ਲੋ ਵੀ ਮਿੱਤਰੋ, ਹੋ ਗਏ ਅੱਜ ਵਿਹਲੇ ਟਾਈਮ ਨਾਲ, ਪਰਮਾਤਮਾ ਦੀ ਮਿਹਰਬਾਨੀ ਹੈ ਜੀ। ਦਿਨ ਸਾਨੂੰ ਕੰਮ ਰੋਜ਼ ਹੀ ਕੋਈ ਨਾ ਕੋਈ ਕਰਨੇ ਪੈਂਦੇ, ਫੇਰ ਕਿਤੇ ਜਾ ਕੇ ਵਿਹਲੇ ਹੁੰਦੇ। ਹੁਣ ਕੱਲ ਨੂੰ ਕੰਮ ਜ਼ਿਆਦਾ, ਗੱਡੀਆਂ ਗੁੱਡੀਆਂ ਵੀ ਭਰਾਉਣੀਆਂ ਨੇ ਵਾਹਵਾ।
ਗੱਡੀਆਂ ਦਾ ਨਾ ਰਸ਼ ਲੱਗਿਆ ਰਹਿੰਦਾ ਗਲੀ 'ਚ। ਚਲੋ ਲਾਈਏ ਗੱਡੀ, ਕਰੀਏ ਪਾਰਕ। ਓਏ ਮਿੱਤਰੋ, ਆਪਣੇ ਰਿਹਾਇਸ਼ ਇੱਥੇ ਲਾਈਏ ਗੱਡੀ, ਕਰਦੇ ਬਾਹਰ ਘੁਮਾ ਕੇ। ਉਹ ਗੱਡੀ ਖੜੀ, ਉਹ ਵੀ ਗੱਡੀ ਆਪਣੀ, ਪੀ ਬੀ ਜ਼ੀਰੋ ਛੇ ਨੰਬਰ, ਮਾਝਾ ਏਰੀਆ ਗੁਰਦਾਸਪੁਰ ਮਿੱਤਰਾਂ ਦਾ। ਬਾਇਓ ਚ ਲਿਖਦੀ ਵੀ ਜੱਟ ਤੂੰ ਖਾ ਕੇ ਕੱਚੇ ਨੀ। ਚੰਗਾ ਜੀ ਮਿੱਤਰੋ, ਦਿਓ ਇਜਾਜ਼ਤ, ਮਿਲਦੇ ਹਾਂ ਕੱਲ ਦੇ ਵਲੋਗ 'ਚ ਨਵੀਂ ਐਨਰਜੀ ਦੇ ਨਾਲ। ਸਤਿ ਸ਼੍ਰੀ ਅਕਾਲ।